ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel the mommy life. ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ, ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਐਂਡ ਆਪਦੇ ਘਰ ਰਾਜੀ ਖੁਸ਼ੀ ਹੋਵੋਗੇ। ਸੋ ਚਲਿਏ ਫਿਰ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਟਾਈਮ ਇੱਥੇ ਹੋ ਚੁੱਕਿਆ ਸੀਗਾ morning ਦਾ ਅੱਠ ਵੱਜ ਗਏ ਨੇ ਔਰ ਗੁਰਸ਼ੀਨ ਦੇ ਬਸ ਇੱਥੇ ਮੈਂ ਤਿਆਰੀ ਕਰਦੀ ਪਈ ਸੀ ਸਕੂਲ ਜਾਣ ਦੀ। ਗੁਰਸ਼ੀਨ ਦੇ ਪਾਪਾ ਰੈਡੀ ਕਰਦੇ ਪਏ ਸੀਗੇ ਗੁਰਸ਼ੀਨ ਨੂੰ। ਮੈਂ ਸੋਚਿਆ ਉਨੀ ਦੇਰ ਤੱਕ ਮੈਂ ਉਹਦਾ ਜਿਹੜਾ ਟਿਫਨ ਆ ਉਹ ਰੈਡੀ ਕਰ ਦੇਵਾਂ। ਅੱਜ ਟਿਫਨ ਵਿੱਚ ਸਿਰਫ ਗੁਰਸ਼ੀਨ ਵਾਸਤੇ ਫਰੂਟ ਹੀ ਪਾਉਂਗੀ ਔਰ ਇੱਕ ਦਿਨ ਛੱਡ ਕੇ ਫਰੂਟ ਔਰ ਇੱਕ ਦਿਨ ਛੱਡ ਕੇ ਮੈਂ ਕੋਈ ਵੀ ਸਟਫ ਪਰਾਂਠਾ ਜਾਂ ਫਿਰ ਬੇਸਨ ਦਾ ਚਿੱਲਾ, ਜੋ ਵੀ ਮਤਲਬ ਹੈਲਦੀ ਚੀਜ਼ ਮੈਂ ਕੋਸ਼ਿਸ਼ ਕਰਦੀ ਹੁੰਦੀ ਉਹਦੇ ਮਤਲਬ ਟਿਫਨ ਦੇ ਵਿੱਚ ਦੇਣ ਦੀ। ਨਾਲ ਇੱਕ ਨਾਲ ਬਨਾਨਾ, ਨਾਲ ਪਾਣੀ ਵਾਲੀ ਬੋਟਲ ਵੀ ਦੇ ਦਿੰਦੀ ਹੁੰਦੀ ਉਹਨੂੰ ਮੈਂ। ਔਰ ਉਸ ਤੋਂ ਪਹਿਲਾਂ ਨਾ ਅੱਜ ਮੇਰਾ ਕਾਫੀ ਸਾਰਾ ਕੰਮ ਸੀਗਾ morning ਦੇ ਵਿੱਚ ਕਿਚਨ ਦਾ, ਉਹ ਸੀਗਾ ਰਾਤ ਦੇ ਭਾਂਡੇ, ਉਹ ਬਿਲਕੁਲ ਵੀ ਮੈਂ ਸਾਫ਼ ਨਹੀਂ ਕੀਤੇ। ਕੱਲ੍ਹ ਮੇਰੀ ਤਬੀਅਤ ਥੋੜ੍ਹੀ ਜਿਹੀ ਇੱਦਾਂ ਹੀ ਸੀ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਮੈਨੂੰ ਥੋੜ੍ਹੀ ਜਿਹੀ ਥਕਾਵਟ ਹੋ ਗਈ ਸੀ ਘਰ ਦੇ ਕੰਮ ਕਰਕੇ। ਕਾਫੀ ਦਿਨਾਂ ਤੋਂ ਲਗਾਤਾਰ ਹੁਣ ਮੈਂ ਕੰਮ ਕਰਦੀ ਪਈ ਸੀ ਕਿ ਜਿੱਦਾਂ ਹੁਣ ਅੱਗੇ ਤੁਹਾਨੂੰ ਦੱਸਿਆ ਸੀ ਫੈਸਟੀਵਲ ਆ ਰਿਹਾ, ਉਹਦੇ ਕਰਕੇ ਕਰਦੀ ਤਾਂ ਮੈਂ ਥੋੜ੍ਹਾ ਥੋੜ੍ਹਾ ਪਈ ਹਾਂ, ਪਰ ਫਿਰ ਵੀ ਮੈਂ ਛੇਤੀ ਥੱਕ ਜਾਂਦੀ ਹਾਂ, ਜਿਹਦੇ ਕਰਕੇ ਫਿਰ ਕਈ ਵਾਰ ਰਾਤ ਨੂੰ ਮੇਰੇ ਜਿਹੜੇ ਭਾਂਡੇ ਵਗੈਰਾ ਹੁੰਦੇ ਆ ਉਹਨਾਂ ਦਾ ਕੰਮ ਆ ਜਿਹੜਾ ਮੈਂ ਸਕਿੱਪ ਕਰ ਦਿੰਦੀ ਹਾਂ। ਕਈ ਵਾਰ ਮੈਂ ਉਨੀ ਹੀ ਜਲਦੀ ਸਵੇਰੇ ਉੱਠ ਖੜ੍ਹਦੀ ਹਾਂ। ਉੱਠ ਕੇ ਪਹਿਲਾਂ ਮੈਂ ਆਪਣੀ ਕਿਚਨ ਵਗੈਰਾ ਸਾਰੀ ਸਾਫ਼ ਕੀਤੀ, ਭਾਂਡੇ ਸਾਰੇ ਸਾਫ਼ ਕੀਤੇ ਔਰ ਸਾਰੇ ਕੱਢ ਕੇ ਮੈਂ ਬਾਹਰ ਵਿਹੜੇ ਵਿੱਚ ਰੱਖ ਦਿੰਦੀ ਹੁੰਦੀ ਹਾਂ ਔਰ ਕਿਚਨ ਵਗੈਰਾ ਸਾਰੀ ਸਾਫ਼ ਕਰਨੀ ਹੁੰਦੀ ਆ। ਔਰ ਮੇਰੀ ਰੂਟੀਨ ਆ ਜਿੱਦਾਂ ਮੈਂ ਰਾਤ ਨੂੰ ਪੂਰਾ ਕਿਚਨ ਕਲੀਨ ਕਰਦੀ ਹਾਂ, ਨੀਚੇ ਵੀ ਪੋਚਾ ਵਗੈਰਾ ਮਾਰਦੀ ਹਾਂ। Morning 'ਚ ਮੈਨੂੰ ਸਵੇਰੇ ਉੱਠ ਕੇ ਸ਼ੁਰੂ ਤੋਂ ਹੀ ਇੱਦਾਂ ਸਟਾਰਟਿੰਗ 'ਚੋਂ ਹੀ ਕੰਮ ਕਰਨਾ ਪਿਆ। ਰਾਤ ਦੇ ਭਾਂਡੇ, ਆਪਣਾ ਕਿਚਨ ਕਾਊਂਟਰ, ਨੀਚੇ ਵੀ ਸਾਰਾ ਮੈਨੂੰ ਪੋਚਾ ਮਾਰਨਾ ਪਿਆ, ਤਾਂ ਕਿਤੇ ਜਾ ਕੇ ਕਿਚਨ ਦੇ ਵਿੱਚ ਸਵੇਰੇ ਨਾ ਜਗ੍ਹਾ ਮਿਲੀ ਆ ਖੜ੍ਹੇ ਹੋਣ ਦੀ। ਉਸ ਤੋਂ ਬਾਅਦ ਹਜੇ ਅਸੀਂ ਆਪਣਾ ਬ੍ਰੇਕਫਾਸਟ ਕਰਨਾ ਆ। Morning 'ਚ ਸਭ ਤੋਂ ਪਹਿਲਾਂ ਜ਼ਰੂਰੀ ਵਾਲਾ ਕੰਮ ਹੁੰਦਾ ਗੁਰਸ਼ੀਨ ਨੂੰ ਸਕੂਲ ਭੇਜਣਾ ਔਰ ਨੌ ਵਜੇ ਦਾ ਸਕੂਲ ਲੱਗਦਾ ਆ, ਉਸ ਤੋਂ ਪਹਿਲਾਂ ਪਹਿਲਾਂ ਉਹਨੂੰ ਜਾ ਕੇ ਇਹਦੇ ਪਾਪਾ ਛੱਡਣ ਜਾਂਦੇ ਹੁੰਦੇ ਆ। ਸੋ ਮੈਂ ਬਸ ਇੱਥੇ ਟਿਫਨ ਵਗੈਰਾ ਸੀਗਾ ਉਹਦਾ ਫਟਾਫਟ ਕਰ ਦਿੱਤਾ ਰੈਡੀ। ਦੂਸਰੀ ਸਾਈਡ 'ਤੇ ਗੁਰਸ਼ੀਨ ਦੇ ਪਾਪਾ ਹੁੰਦੇ ਪਏ ਸੀ ਰੈਡੀ। ਉਨੀ ਦੇਰ ਤੱਕ ਮੈਂ ਇਹਦੇ ਬਾਲ ਵਗੈਰਾ ਬਣਾ ਲੂੰਗੀ। ਬਾਲ ਇਹ ਨਾ ਬਹੁਤ ਜ਼ਿਆਦਾ ਮੁਸ਼ਕਲ ਇਹਦੇ ਕੰਘੀ ਕਰਨੀ ਪੈਂਦੀ ਆ। ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਬੱਚਿਆਂ ਨੂੰ ਸਵੇਰੇ ਸਕੂਲ ਭੇਜਣਾ ਬਹੁਤ ਜ਼ਿਆਦਾ ਔਖਾ, ਸਪੈਸ਼ਲੀ ਛੋਟੇ ਬੱਚਿਆਂ ਨੂੰ ਕੰਘੀ ਕਰਾਉਣ ਵੇਲੇ ਬਹੁਤ ਸਾਰੀਆਂ ਇਹਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ, ਤਾਂ ਕਿਤੇ ਜਾ ਕੇ ਆਪਣੀ ਕੰਘੀ ਆ ਪੂਰੀ ਚੰਗੀ ਤਰੀਕੇ ਨਾਲ ਕਰਵਾਉਂਦੀ ਆ।
ਬੂਬੇ ਕਾਲੀ ਕੀ ਸੋਹਣੀ ਸੋਹਣੀਆਂ ਪੁੱਪਲੀਆਂ ਗੱਲੇ ਮੇਰੇ ਸਾਥ। ਅਰੇ ਤੇਰੇ ਬਾਲ ਸੈੱਟ ਕਰਨੇ ਆ ਅਭੀ ਆਗੇ ਵਾਲੇ ਸੋਨੀ ਕਾਕੀ ਮਾਮੂ ਜੀ। ਆ ਦੇਖਿਓ ਪਾਪਾ, ਉਹਨੂੰ ਕੇ ਬਾਲ ਸਹੀ ਕਰਾ ਲਾ।
ਹਾਂ, ਅੱਗੇ ਵਾਲੇ ਕਰ ਲਓ, ਅੱਗੇ ਵਾਲੇ। ਹਾਂ, ਆਹ ਵਾਲੇ ਕਰ ਲਓ।
ਹਾਂ, ਆ ਵਾਲੇ ਆ ਵਾਲੇ ਨਾ
ਇਹ ਹੁਣ ਵੱਡੇ ਹੋ ਗਏ, ਹੁਣ ਇਹਨੂੰ ਕਰਨਾ ਪੈਣਾ ਕੁਝ ਨਾ ਕੁਝ।
ਹੁਣ ਇਹ ਸੈੱਟ ਕਰਨੇ ਪੈਣੇ ਕਿਉਂਕਿ ਇਹ ਵੱਡੇ। ਇੱਧਰ ਬੂਬੀ ਕਰ ਲਾ, ਉਧਰ ਦੇਖ ਲਿਓ। ਹਾਂ, ਫਿਰ ਮੈਂ ਤੁਹਾਡੀ ਹਾਈ ਬਾਈ ਕਰਾਉਂਗੀ ਉੱਥੇ ਸ਼ੀਨੂ ਨਾਲ ਕਰਕੇ ਨਾ। ਮੈਂ ਕਹਿਣਾ ਆਹ ਦੇਖੋ ਸਾਡਾ ਸ਼ੀਨੂ ਰੈਡੀ ਹੋ ਗਿਆ, ਹਾਈ ਕਰੋ ਸਾਰੇ ਜਾਣੇ ਸ਼ੀਨੂ ਨੂੰ, ਸੋਹਣੀ ਸੋਹਣੀ ਹਾਈ ਕਰ ਲਓ ਸਾਰੇ ਜਾਣੇ। ਇੱਧਰ ਬੂਬਾ ਕਰ ਲਓ, ਕੈਮਰੇ 'ਚ ਨਹੀਂ ਏਦਾਂ ਦੇਖੀਦਾ, ਉਹਨਾਂ ਨੂੰ ਪਤਾ ਲੱਗ ਜਾਣਾ ਕਿ ਤੁਸੀਂ ਕੈਮਰੇ ਨੂੰ ਦੇਖਦੇ ਹੋ।
One, two, three, four.
ਤੂੰ ਮੇਰਾ ਕੱਦੂ ਹੈਗਾ, ਤੂੰ ਮੇਰਾ।
ਕੱਦੂ ਹੈਗਾ। ਹੋ ਗਿਆ ਰੈਡੀ? ਪਾਪਾ, ਇਹਦੇ ਨਾਲ ਕੀ ਪਾਊਗਾ ਸ਼ੀਨੂ?
ਕਿਹਦੇ ਨਾਲ?
ਇਹਦੇ ਨਾਲ, ਸੂਟ ਨਾਲ ਕੀ ਪਾਊਗਾ ਸ਼ੀਨੂ?
ਕ੍ਰੌਕਸ।
ਕ੍ਰੌਕਸ। ਸ਼ੀਨੂ, ਤੂੰ ਕ੍ਰੌਕਸ ਪਾਊਗਾ?
ਮੇਰੇ ਨਹੀਂ ਦਿਖਦਾ।
ਨਹੀਂ ਦਿਖਦਾ। ਪਾਪਾ, ਇੱਥੇ ਬੈਠਾ ਚੰਗੀ ਤਰੀਕੇ ਨਾਲ ਦਿਖਦਾ। ਇਹ ਲੋ ਐਨੀ, ਆਜਾ ਆਜਾ ਆਜਾ, ਜਲਦੀ ਆਜਾ ਆਜਾ।
ਯੈਸ।
इसको क्लीन करते पहले। ये ये लो। हाँ, उधर दिखाओ ਸਾਰਿਆਂ ਨੂੰ, ਹਾਈ ਕਰ ਦੋ।
ਮੇਰੇ ਕੋ ਨਹੀਂ ਦਿਖਦਾ।
ਨਹੀਂ ਦੇਖਦਾ ਮੰਮਾ ਦੇ।
ਖੁਸ਼ੀ ਨੂੰ ਬੇਬੀ, ਅੱਜ ਕੀ ਵਾਰ ਆ?
ਬੁੱਧਵਾਰ।
ਇਹਦੀ ਡਰਾਇੰਗ ਵੀ ਹੈਗੀ ਨਾ ਅੱਜ।
ਉੱਥੇ ਹੀ ਹੈ।
ਉੱਥੇ ਆ। ਹਾਂ,
ਸ਼ੀਨੂ, ਸਟਾਰ ਲੈ ਕੇ ਆਇਓ ਅੱਜ।
ਸ਼ੀਨੂ, ਦੇਖ ਤੇਰਾ ਟਿਫਨ ਕੀ ਕੀ ਪੈਕ ਕੀਤਾ, ਦੇਖ। ये पाया, ये लो, इसमें कौन है? पापा, इसको वन वो भी दे दो, ਕੀ ਕਹਿੰਦੇ ਆ, बनाना।
ਬਾਏ।
ये काम नहीं चलेगा, पापा को बता दे। चलो।
ਆਲਾ ਬੈ।
आला।
Thank you. ਬਾਕੀ ਪੈਸੇ।
ਜੇ ਲੋ ਸ਼ੀਨੂ, ਬੈਗ ਪਾਓ।
ਨਹੀਂ ਪਾਣਾ।
ਕਿਉਂ? ਆਲੂ ਪਾਪਾ ਫੜਿਓ।
Thank you.
ਮੇਰੇ ਬੂਏ।
ਕੀ ਹੋਵੇ?
ਮਾਮੀ, ਮਾਮੀ।
ਉਹ ਕੰਨਾਂ ਦੇ ਪਿੱਛੇ ਤੇ ਲਾ, ਥੱਲੇ ਘੁੰਮੀ ਜਾਂਦੀ ਕੰਨਾਂ ਦੇ।
ਹਾਂ, ਇੱਥੇ ਯੈਸ। ਵਾਲ ਤਾਂ ਤੂੰ ਨਹੀਂ ਖਿਲਾਰ ਲਏ।
ਗੁਰਸ਼ੀਨ ਨੂੰ ਰੈਡੀ ਕਰਨ ਤੋਂ ਬਾਅਦ ਉਹਦੇ ਪਾਪਾ ਉਹਨੂੰ ਸਕੂਲ ਛੱਡ ਕੇ ਆ ਗਏ ਸੀਗੇ ਤੇ ਬਸ ਉਸ ਤੋਂ ਬਾਅਦ ਮੈਂ ਆਪਣੇ ਕੰਮ ਦੀ ਸਟਾਰਟਿੰਗ ਕਰ ਦਿੱਤੀ ਆ। ਗੁਰਸ਼ੀਨ ਦੇ ਪਾਪਾ ਇੱਥੇ ਬਸ ਮੈਨੂੰ ਇਹ ਹੱਸਦੇ ਪਏ ਸੀਗੇ ਕਿ ਤੂੰ ਆਰਾਮ ਦੇ ਨਾਲ ਕੰਮ ਕਰ, ਹਜੇ ਕਾਫੀ ਸਾਰਾ ਟਾਈਮ ਪਿਆ ਗੁਰਸ਼ੀਨ ਦੇ ਆਉਣ ਦਾ। ਦੋ ਤੋਂ ਤਿੰਨ ਘੰਟੇ ਮੈਂ ਸੱਚੀ ਗੱਲ ਦੱਸਾਂ ਪਤਾ ਹੀ ਨਹੀਂ ਚੱਲਦਾ ਕਿੱਥੇ ਗਏ ਕਿੱਥੇ ਨਹੀਂ। ਹੱਸਦੇ ਤਾਂ ਪਏ ਸੀਗੇ ਕਿਉਂਕਿ ਜਲਦਬਾਜ਼ੀ ਦੇ ਵਿੱਚ ਨਾ ਅਕਸਰ ਕੁਛ ਨਾ ਕੁਛ ਚੋਟ ਵਗੈਰਾ ਲੱਗ ਹੀ ਜਾਂਦੀ ਆ। ਮੈਂ ਇੰਨੀ ਜ਼ਿਆਦਾ ਜਲਦਬਾਜ਼ੀ ਦੇ ਵਿੱਚ ਕੰਮ ਕਰਦੀ ਪਈ ਸੀ, ਕੂਹਣੀ ਨਾ ਮੇਰੇ ਡਰਾਅਰ ਦੇ ਕੁੰਡੇ ਦੇ ਵਿੱਚ ਜਾ ਕੇ ਲੱਗੀ, ਬਹੁਤ ਜ਼ਿਆਦਾ ਜ਼ੋਰ ਨਾਲ ਵੱਜੀ ਤੇ ਬਸ ਇੱਥੇ ਮੈਨੂੰ ਉਹ ਮਜ਼ਾਕ ਕਰਦੇ ਪਏ ਸੀ, ਕਹਿੰਦੇ ਆਰਾਮ ਦੇ ਨਾਲ ਕੰਮ ਕਰ। ਸੋ ਬਸ ਮੈਂ ਅੱਜ ਨਾ ਸਟਾਰਟਿੰਗ ਆਪਣੀ ਇੱਥੋਂ ਕਰ ਲਈ। ਕਿਚਨ ਦਾ ਤੁਹਾਨੂੰ ਮੈਂ ਦੱਸਿਆ ਸੀਗਾ morning ਦੇ ਵਿੱਚ ਕਾਫੀ ਸਾਰਾ ਕੰਮ ਸੀਗਾ ਜਿਹੜਾ ਮੇਰਾ ਕਿਚਨ ਦਾ ਹੋ ਚੁੱਕਿਆ ਆ, ਔਰ ਉਸ ਤੋਂ ਬਾਅਦ ਜਿਹੜਾ ਆਪਣਾ ਬ੍ਰੇਕਫਾਸਟ ਦਾ ਕੰਮ ਆ ਉਹ ਵੀ ਮੈਂ ਇੱਥੇ ਆਪਣਾ ਨਿਪਟਾ ਕੇ ਫਿਰ ਹੀ ਜਿਹੜਾ ਘਰ ਦਾ ਕੰਮ ਆ ਮੈਂ ਆਪਣਾ ਸਟਾਰਟ ਕੀਤਾ ਆ।
ਔਰ ਉਸ ਤੋਂ ਬਾਅਦ ਬਸ ਜਦੋਂ ਗੁਰਸ਼ੀਨ ਚਲੇ ਜਾਂਦੀ ਨਾ, ਫਿਰ ਮੈਂ ਇੱਕ ਵੀ ਸੈਕਿੰਡ ਬਹਿੰਦੀ ਨਹੀਂ ਹੈਗੀ। ਔਰ ਮੈਨੂੰ ਪਤਾ ਹੁੰਦਾ ਕਿ ਦੋ ਤਿੰਨ ਘੰਟੇ ਮੇਰੇ ਲਈ ਕਾਫੀ ਆ ਸਾਰਾ ਖਲਾਰਾ ਘਰ ਦਾ ਚੱਕਣ ਵਾਸਤੇ। ਇੱਕ ਵਾਰ ਤਾਂ ਸਾਰਾ ਘਰ ਦਾ ਖਲਾਰਾ ਮੈਂ ਚੱਕ ਹੀ ਦਿੰਦੀ ਹਾਂ, ਬਟ ਉਸ ਤੋਂ ਬਾਅਦ ਫਿਰ ਵੀ ਪੂਰਾ ਦਿਨ ਤੁਸੀਂ ਕੁਛ ਨਾ ਕੁਛ ਕਰੀ ਚੱਲੋ, ਕੋਈ ਨਾ ਕੋਈ ਕੰਮ ਤਾਂ ਘਰ ਦਾ ਕਰਨ ਵਾਸਤੇ ਨਿਕਲ ਹੀ ਜਾਂਦਾ ਆ। ਵੈਸੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜਿਹਨੇ ਕੰਮ ਕਰਨਾ ਆ ਔਰ ਕੰਮ ਕੀਤੇ ਵਿੱਚੋਂ ਵੀ ਕੋਈ ਨਾ ਕੋਈ ਕੰਮ ਉਹ ਕੱਢ ਹੀ ਲੈਂਦਾ ਕਰਨ ਵਾਸਤੇ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਗੱਲ ਸੱਚ ਵਾ। ਉਹਨਾਂ ਵਿੱਚੋਂ ਮੈਂ ਵੀ ਆਉਂਦੀ ਹਾਂ, ਜਿਹਦਾ ਜਿੰਨਾ ਮਰਜ਼ੀ ਮੇਰਾ ਘਰ ਦਾ ਕੰਮ ਟਾਈਮ 'ਤੇ ਖਤਮ ਹੋ ਜਾਵੇ, ਫਿਰ ਵੀ ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦਾ ਕਰਨ ਵਾਸਤੇ। ਸੋ ਅੱਜ ਕੱਲ੍ਹ ਤੁਹਾਨੂੰ ਪਤਾ ਫੈਸਟੀਵਲ ਹੁਣ ਸਟਾਰਟ ਹੋ ਜਾਣੇ ਆ, ਮੇਰੀਆਂ ਜਿਹੜਾ ਸਫਾਈਆਂ ਵਾਲਾ ਕੰਮ ਆ ਆਲਮੋਸਟ ਸਟਾਰਟ ਹੋ ਚੁੱਕਿਆ ਆ। ਔਰ ਡੀਪਲੀ ਸਫਾਈ ਆ ਜਿਹੜੀ ਹੁਣ ਦੇਖੋ ਅੱਜ ਜਾਂ ਕੱਲ੍ਹ ਦੇ ਵਿੱਚ ਕਰੂੰਗੀ। ਬੇਸਿਕ ਜਿਹੜਾ ਰੂਟੀਨ ਦੇ ਵਿੱਚ ਹਜੇ ਅੱਜ ਕੱਲ੍ਹ ਮੇਰਾ ਕੰਮ ਚੱਲਦਾ ਪਿਆ, ਨਾਲ ਨਾਲ ਥੋੜ੍ਹਾ ਬਹੁਤਾ ਮੈਂ ਕਰ ਲੈਂਦੀ ਜਿੰਨਾ ਕੁ ਮੈਨੂੰ ਟਾਈਮ ਮਿਲਦਾ ਆ। ਔਰ ਬੈੱਡਰੂਮ ਦੇ ਵਿੱਚ ਤੁਸੀਂ ਮੇਰਾ ਜ਼ਿਆਦਾ ਕੋਈ ਖਲਾਰਾ ਵਗੈਰਾ ਹੈ ਨਹੀਂ ਸੀਗਾ। Morning ਦੇ ਵਿੱਚ ਜਦ ਮੈਂ ਉੱਠੀ ਸੀ ਸਵੇਰੇ ਸਾਜਰੇ, ਔਰ ਉਸ ਤੋਂ ਪਹਿਲਾਂ ਮੈਂ ਆਪਣੇ ਜਿੰਨੇ ਵੀ ਜੋ ਵੀ ਮਤਲਬ ਮੈਨੂੰ ਖਲਾਰਾ ਵਗੈਰਾ ਲੱਗਦਾ ਹੁੰਦਾ ਚੱਕਣ ਵਾਲਾ, ਕੋਈ ਸਮਾਨ ਝਾੜਨ ਵਾਲਾ, ਕੋਈ ਝਾੜ ਕੇ ਵਿਛਾਉਣ ਵਾਲਾ, ਉਹ ਮੈਂ ਸਾਰਾ ਮਤਲਬ ਬੈੱਡਰੂਮ ਦੇ ਵਿੱਚ ਆਪਣਾ ਕਰ ਲਿਆ ਸੀਗਾ। ਔਰ ਗੁਰਸ਼ੀਨ ਦੇ ਬਸ ਉੱਠਣ ਤੋਂ ਬਾਅਦ ਬਿਸਤਰੇ ਵਗੈਰਾ ਤਾਂ ਮੈਂ ਪਹਿਲੇ ਹੀ ਚੱਕ ਦਿੰਦੀ ਹੁੰਦੀ, ਚਾਦਰ ਵਗੈਰਾ ਝਾੜਨੀ ਹੁੰਦੀ ਆ ਉਹ ਮੈਂ ਉਹਦੇ ਜਾਣ ਤੋਂ ਬਾਅਦ ਹੀ ਝਾੜਦੀ ਹੁੰਦੀ, ਕਿਉਂਕਿ ਗੁਰਸ਼ੀਨ ਦੇ ਪਾਪਾ ਨੇ ਵੀ ਰੈਡੀ ਹੋਣਾ ਹੁੰਦਾ ਆ ਔਰ ਜਿੰਨੀ ਦੇਰ ਤੱਕ ਉਹ ਵੀ ਕੰਮ ਨਹੀਂ ਜਾਂਦੇ ਉਨੀ ਦੇਰ ਤੱਕ ਆਪਣਾ ਘਰ ਦਾ ਕੰਮ ਜਿਹੜਾ ਉਹ ਖਤਮ ਹੀ ਨਹੀਂ ਹੁੰਦਾ। ਬੈੱਡਰੂਮ ਆਪਣਾ ਕਲੀਨ ਕਰਨ ਤੋਂ ਬਾਅਦ ਮੈਂ ਆ ਗਈ ਸੀਗੀ ਆਪਣੇ ਸੋਫੇ ਵਾਲੇ ਕਮਰੇ ਦੇ ਵਿੱਚ। ਸੇਮ ਇਸੇ ਤਰੀਕੇ ਨਾਲ ਸੋਫੇ ਵਾਲਾ ਕਮਰਾ ਵੀ morning ਦੇ ਵਿੱਚ ਮੈਂ ਝਾੜਿਆ ਔਰ ਸੋਫੇ ਦੇ ਕਵਰ ਵਗੈਰਾ ਸਾਰੇ ਝਾੜੇ। ਹੁਣ ਇਸ ਰੂਮ ਦੇ ਵਿੱਚ ਮੇਰਾ ਥੋੜ੍ਹਾ ਜਿਹਾ ਖਲਾਰਾ ਘੱਟ ਹੀ ਹੁੰਦਾ ਆ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਕਿ ਬੈੱਡਰੂਮ ਦੇ ਵਿੱਚ ਹੀ ਆਪਾਂ ਹੁਣ ਐਲ ਸੀ ਡੀ ਫਿਲਹਾਲ ਵਾਸਤੇ ਲਗਾਈ ਹੋਈ ਆ। ਗੁਰਸ਼ੀਨ ਉੱਥੇ ਹੀ ਬੈਠ ਕੇ ਖੇਡ ਲੈਂਦੀ ਆ, ਉੱਥੇ ਬੈਠ ਕੇ ਟੀ ਵੀ ਵਗੈਰਾ ਦੇਖ ਲੈਂਦੀ ਆ, ਤਾਂ ਕਰਕੇ ਮੇਰਾ ਨਾ ਇਸ ਵਾਲੇ ਰੂਮ ਦੇ ਵਿੱਚ ਹੁਣ ਇੰਨਾ ਜ਼ਿਆਦਾ ਖਲਾਰਾ ਨਹੀਂ ਹੁੰਦਾ। ਟੋਆਏ ਵਗੈਰਾ ਦਾ ਜੋ ਵੀ ਇਹਦਾ ਖਲਾਰਾ ਹੁੰਦਾ ਬੈੱਡਰੂਮ ਦੇ ਉੱਥੇ ਖੇਡ ਲੈਂਦੀ ਆ ਤੇ ਉੱਥੇ ਹੀ ਮੈਂ ਨਾਲ ਦੀ ਨਾਲ ਚੱਕ ਦਿੰਦੀ ਹੁੰਦੀ ਆ। ਹਜੇ ਮੇਰਾ ਕੋਈ ਪਲਾਨ ਨਹੀਂ ਹੈਗਾ ਐਲ ਸੀ ਡੀ ਦਾ ਸੋਫੇ ਵਾਲੇ ਰੂਮ ਦੇ ਵਿੱਚ ਲਗਾਉਣ ਦਾ, ਔਰ ਫਿਲਹਾਲ ਤਾਂ ਮੈਂ ਬੈੱਡਰੂਮ ਦੇ ਵਿੱਚ ਹੀ ਲਗਾਈ ਹੋਈ ਆ। ਔਰ ਸਮਝ ਹੀ ਨਹੀਂ ਆਉਂਦਾ, ਬਹੁਤ ਕਨਫਿਊਜ਼ਨ ਜਿਹੀ ਚੱਲਦੀ ਪਈ ਹੈ ਕਿ ਵਾਪਸ ਇੱਥੇ ਹੀ ਲਿਆ ਕੇ ਲਾ ਦੇਵਾਂ ਕਿ ਫਿਰ ਬੈੱਡਰੂਮ ਦੇ ਵਿੱਚ ਹੀ ਲਗਾਵਾਂ। ਔਰ ਇੱਥੇ ਲਗਾਉਣ ਦਾ ਮੈਨੂੰ ਇਹ ਜ਼ਿਆਦਾ ਮੇਰਾ ਕੰਮ ਖਰਾਬ ਹੋ ਜਾਂਦਾ ਕਿ ਗੁਰਸ਼ੀਨ ਇੱਥੇ ਬੈਠ ਕੇ ਕੰਧਾਂ ਬਹੁਤ ਜ਼ਿਆਦਾ ਖਰਾਬ ਕਰਦੀਆਂ, ਬੈੱਡਰੂਮ 'ਤੇ ਬੈਠ ਕੇ ਉਹਨੂੰ ਯਾਦ ਨਹੀਂ ਰਹਿੰਦਾ ਕੰਧਾਂ ਦਾ, ਤਾਂ ਇਹ ਚੀਜ਼ ਮੈਂ ਬਹੁਤ ਜ਼ਿਆਦਾ ਨੋਟਿਸ ਕੀਤੀ ਆ। ਸੋ ਤਾਂ ਕਰਕੇ ਨਾ ਮੈਂ ਆਪਣਾ ਜਿਹੜਾ ਟੀ ਵੀ ਆ ਇਸ ਕਰਕੇ ਮੈਂ ਹਜੇ ਬੈੱਡਰੂਮ ਦੇ ਵਿੱਚ ਹੀ ਰੱਖਿਆ ਹੋਇਆ। ਮੈਂ ਕਿਹਾ ਉੱਥੇ ਹੀ ਰਹਿਣ ਦੇਣਾ, ਬਾਅਦ ਦੀ ਬਾਅਦ ਵਿੱਚ ਦੇਖਾਂਗੇ। ਅਤੇ ਜਿਹੜਾ ਮੇਰਾ ਸੋਫੇ ਵਾਲਾ ਕਮਰਾ ਸੀਗਾ ਉੱਥੇ ਖਲਾਰਾ ਤੁਹਾਨੂੰ ਦੱਸਿਆ ਸੀ ਜ਼ਿਆਦਾ ਹੈ ਨਹੀਂ ਸੀ, ਸਾਰਾ ਕੁਛ ਝਾੜ ਕੇ ਮੈਂ ਵਿਛਾਇਆ ਹੋਇਆ ਸੀ ਪਹਿਲੇ ਹੀ, ਸਿਰਫ ਮੇਰਾ ਪੋਚੇ ਵਾਲਾ ਕੰਮ ਰਹਿ ਗਿਆ ਸੀਗਾ ਅਤੇ ਪੋਚਾ ਮੈਂ ਕਿਹਾ ਪਹਿਲਾਂ ਮੈਂ ਉੱਥੇ ਮਾਰ ਦਿੰਦੀ ਹਾਂ। ਔਰ ਉਸ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਆ ਗਈ ਸੀਗੀ। ਐਂਡ morning ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਪਹਿਲਾਂ ਮੈਂ ਉੱਠ ਕੇ ਸਾਰੇ ਰਾਤ ਦੇ ਬਰਤਨ ਸਾਫ਼ ਕੀਤੇ, ਆਪਣੀ ਕਿਚਨ ਵਗੈਰਾ ਸਾਫ਼ ਕੀਤੀ ਜਿੱਥੇ ਕਰਨ ਵਾਲੀ ਸੀ, ਮੋਟਾ ਮੋਟਾ ਪੋਚਾ ਵੀ ਮਾਰ ਦਿੱਤਾ ਸੀਗਾ। ਜ਼ਿਆਦਾ ਡੀਪਲੀ ਨਹੀਂ ਮਾਰਿਆ ਸੀਗਾ ਕਿਉਂਕਿ ਮੈਂ ਖਾਣਾ ਵਗੈਰਾ ਬਣਾਉਣਾ ਸੀ, ਫਿਰ ਕਿਚਨ ਨੇ ਸੁੱਕਣਾ ਨਹੀਂ ਸੀਗਾ ਅਤੇ ਉਹੀ ਪੈਰ ਫਿਰ ਸਾਰੇ ਵਿਹੜੇ ਦੇ ਵਿੱਚ ਗਿੱਲੇ ਗਿੱਲੇ ਜਾਣੇ ਸੀ, ਤਾਂ ਕਰਕੇ ਨਾ ਫਿਰ ਮੈਂ ਇਹ ਕੰਮ ਥੋੜ੍ਹਾ ਜਿਹਾ ਸਕਿਪ ਕਰ ਦਿੱਤਾ। ਮੈਂ ਕਿਹਾ ਬਾਅਦ ਵਿੱਚ ਹੀ ਸਾਰਾ ਕੰਮ ਮੈਂ ਇੱਕ ਚੰਗੀ ਤਰੀਕੇ ਨਾਲ ਪੋਚੇ ਵਾਲਾ ਕਰੂੰਗੀ।
ਉਸ ਤੋਂ ਬਾਅਦ ਬਸ ਪੋਚਾ ਲਗਾ ਕੇ ਮੈਂ ਬਸ ਥੋੜ੍ਹੀ ਕੁ ਦੇਰ ਦਸ ਕੁ ਮਿੰਟ ਦਾ ਹੀ ਬ੍ਰੇਕ ਲਿਆ ਔਰ ਪਾਣੀ ਵਗੈਰਾ ਪੀਤਾ। ਮੈਂ ਕਿਹਾ ਉਨੀ ਦੇਰ ਤੱਕ ਮੇਰਾ ਕਿਚਨ ਦਾ ਪੋਚਾ ਸੁੱਕ ਜਾਊਗਾ। ਇਹ ਪੱਖੇ ਤੋਂ ਬਿਨਾਂ ਇਹ ਵੀ ਸੁੱਕਦਾ ਨਹੀਂ ਹੈਗਾ ਔਰ ਸੁਕਾ ਮੈਂ ਤਾਂ ਦਿੰਦੀ ਕਿਉਂਕਿ ਫਿਰ ਪੈਰਾਂ ਦੇ ਨਾਲ ਨਾ ਫਿਰ ਨਿਸ਼ਾਨ ਵਗੈਰਾ ਪੈ ਜਾਂਦੇ ਆ ਔਰ ਪੋਚਾ ਲੱਗੇ ਤਾਂ ਪਤਾ ਹੀ ਨਹੀਂ ਲੱਗਦਾ ਕਿ ਪੋਚਾ ਲਗਾਇਆ ਕਿ ਨਹੀਂ ਲਗਾਇਆ। ਔਰ ਜਿੰਨਾ ਵੀ ਮੇਰਾ ਕਿਚਨ ਦੇ ਨੀਚੇ ਸਮਾਨ ਹੁੰਦਾ ਸਾਰਾ ਮੈਂ ਪਹਿਲੇ ਤੋਂ ਹੀ ਸਾਫ਼ ਕਰਕੇ ਰੱਖਿਆ ਹੋਇਆ ਸੀਗਾ। Then ਉਸ ਤੋਂ ਬਾਅਦ ਹੁਣ ਮੈਂ ਟਿਕਾਣਾ ਹੀ ਸੀਗਾ। ਕਿਚਨ ਦਾ ਹਜੇ ਮੈਂ ਸਾਰਾ ਖਲਾਰਾ ਸਮੇਟ ਕੇ ਹਟੀ ਹਾਂ। ਵਿਹੜੇ ਦੇ ਵਿੱਚ ਝਾੜੂ ਲਗਾ ਦਿੱਤਾ ਸੀਗਾ, ਪੋਚਾ ਹੀ ਰਹਿ ਗਿਆ ਸੀਗਾ ਬਸ। ਉਨੀ ਦੇਰ ਤੱਕ ਘੰਟੀ ਵੱਜ ਗਈ, ਗੁਰਸ਼ੀਨ ਵੀ ਆ ਗਈ ਸੀਗੀ। ਔਰ ਤੁਹਾਨੂੰ ਸੱਚੀ ਗੱਲ ਦੱਸਾਂ, ਦੋ ਤੋਂ ਤਿੰਨ ਘੰਟੇ ਕਦੋਂ ਬੀਤ ਗਏ ਮੈਨੂੰ ਕੰਮ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਹੈਗਾ। ਜਦੋਂ ਵੀ ਬਸ ਸਕੂਲ ਤੋਂ ਆਉਂਦੀ ਕੁਛ ਨਾ ਕੁਛ ਜ਼ਰੂਰ ਲੈ ਕੇ ਆਉਂਦੀ। ਮੈਂ ਕਿਹਾ ਅੱਜ ਵੀ ਲੱਗਦਾ ਕੁਛ ਖੇਡਣ ਦਾ ਸਮਾਨ ਹੀ ਲੈ ਕੇ ਆਈ ਹੋਣੀ ਆ। ਉਹਨੂੰ ਪਤਾ ਹੈ ਪਾਪਾ ਨੇ ਤਾਂ ਲੈ ਦੇਣਾ, ਮੰਮਾ ਤਾਂ ਫਿਰ ਵੀ ਡਾਂਟਦੇ ਹੀ ਰਹਿੰਦੇ ਆ। ਆਂਦੇ ਹੋਏ ਸਟੀਕਰ ਲਿਆਈ ਖੇਡਣ ਵਾਸਤੇ, ਨਾਲ ਇਹ ਕਲੇ ਲਿਆਈ। ਕਲੇ ਦੇ ਨਾਲ ਵੀ ਬਹੁਤ ਜ਼ਿਆਦਾ ਖੇਡਦੀ ਆ। ਚਲੋ ਐਟਲੀਸਟ ਹੋਰ ਕੁਛ ਨਹੀਂ, ਬੱਚਾ ਆਪਣੀ ਐਕਟੀਵਿਟੀ ਤਾਂ ਕਰਦਾ ਆ। ਬੱਚਿਆਂ ਨੂੰ ਕੁਛ ਨਾ ਕੁਛ ਸਮਾਨ ਇੱਦਾਂ ਦਾ ਜ਼ਰੂਰ ਲੈ ਕੇ ਦੇਣਾ ਚਾਹੀਦਾ ਜਿਹਦਾ ਮਤਲਬ ਬੱਚੇ ਦਾ ਜਿਹੜੇ ਵੀ ਚੀਜ਼ ਦੇ ਵਿੱਚ ਇੰਟਰਸਟ ਹੈਗਾ ਆ। ਉਸ ਤੋਂ ਬਾਅਦ ਮੇਰੀ ਡਿਊਟੀ ਹੁੰਦੀ ਆ ਕਿ ਆ ਕੇ ਤਾਂ ਮੈਂ ਆਪਣਾ ਇਹਦਾ ਲੰਚ ਬਾਕਸ ਆ ਜਿਹੜਾ ਮੈਂ ਇਹ ਚੈੱਕ ਕਰਦੀ ਹੁੰਦੀ ਕੀ ਖਾ ਕੇ ਆਈ ਕੀ ਨਹੀਂ। ਉਹਦਾ ਪਾਣੀ ਵਗੈਰਾ ਵੀ ਮੈਂ ਚੈੱਕ ਕਰਦੀ ਹਾਂ। ਆ ਕੇ ਸਾਰੀਆਂ ਚੀਜ਼ਾਂ ਉਹਦੀਆਂ ਉਹਨੂੰ ਮੈਂ ਪੁੱਛਦੀ ਹਾਂ, ਅੱਜ ਤੂੰ ਕੀ ਕਰਕੇ ਆਈ, ਮੈਮ ਨੇ ਅੱਜ ਤੇਰੇ ਨਾਲ ਕੀ ਗੱਲ ਕੀਤੀ, ਅੱਜ ਤੁਹਾਨੂੰ ਸਟਾਰ ਮਿਲਿਆ ਕਿ ਨਹੀਂ ਮਿਲਿਆ। ਸੋ ਇੱਦਾਂ ਦੀਆਂ ਚੀਜ਼ਾਂ ਬਸ ਆਪਣੀਆਂ ਜਿਹੜੀਆਂ ਮੈਂ ਉਹਦੇ ਨਾਲ ਆ ਕੇ ਕਰਦੀ ਹਾਂ, ਦਸ ਤੋਂ ਪੰਦਰਾਂ ਮਿੰਟ ਟਾਈਮ ਸਪੈਂਡ ਕਰਦੀ ਹਾਂ। ਘਰ ਦਾ ਕੰਮ ਤਾਂ ਚਲੋ ਮੇਰਾ ਹੁੰਦਾ ਹੀ ਰਹਿਣਾ, ਘਰ ਦਾ ਕੰਮ ਮੈਂ ਇਸ ਵੇਲੇ ਇੱਥੇ ਆ ਕੇ ਛੱਡ ਦਿੰਦੀ ਹੁੰਦੀ ਹਾਂ। ਉਸ ਤੋਂ ਬਾਅਦ ਬਸ ਕੁਛ ਨੋਟਸ ਵਗੈਰਾ ਹੁੰਦੇ ਆ ਸਕੂਲ ਤੋਂ ਜਿੱਦਾਂ ਵੀ ਮਿਲਦੇ ਆ, ਔਰ ਗੁਰਸ਼ੀਨ ਦੇ ਪਾਪਾ ਬਸ ਇਹੀ ਸਮਝਾਉਂਦੇ ਪਏ ਸੀ ਮੇਰੇ ਨਾਲ, ਜੋ ਵੀ ਸਕੂਲ 'ਚ ਹੁੰਦਾ ਆ ਉਹ ਆ ਕੇ ਫਿਰ ਮੈਨੂੰ ਜ਼ਰੂਰ ਦੱਸਦੇ ਆ, ਜੋ ਵੀ ਮੈਮ ਨਾਲ ਕਨਵਰਸੇਸ਼ਨ ਹੁੰਦੀ ਆ। ਸੋ ਆਪਾਂ ਬਸ ਇੱਥੇ ਇਹੀ ਡਿਸਕਸ ਕਰਦੇ ਪਏ ਸੀ ਗੁਰਸ਼ੀਨ ਦੇ ਸਕੂਲ ਨੂੰ ਲੈ ਕੇ। ਔਰ ਜਦੋਂ ਮੈਂ ਨਹੀਂ ਜਾਂਦੀ ਸਕੂਲ ਨੂੰ ਗੁਰਸ਼ੀਨ ਨੂੰ ਛੱਡਣ ਵਾਸਤੇ ਲੈਣ ਵਾਸਤੇ, ਜੋ ਵੀ ਮੈਸੇਜ ਦੇਣਾ ਹੁੰਦਾ ਨਾ ਟੀਚਰ ਵੈਸੇ ਗੁਰਸ਼ੀਨ ਦੇ ਪਾਪਾ ਨੂੰ ਮੈਸੇਜ ਦੇ ਦਿੰਦੇ ਆ, ਔਰ ਅਦਰਵਾਈਜ਼ ਨਹੀਂ ਤਾਂ ਮੈਨੂੰ WhatsApp 'ਤੇ ਮੈਸੇਜ ਜਾਂ ਫਿਰ ਕਾਲ ਵਗੈਰਾ ਆ ਜਾਂਦੀ ਅਗਰ ਜੇ ਕੁਛ ਜ਼ਿਆਦਾ ਇੰਪੋਰਟੈਂਟ ਹੋਵੇ। ਸੋ ਬਸ ਇਹ ਕਰਕੇ ਗੁਰਸ਼ੀਨ ਦੇ ਪਾਪਾ ਚਲੇ ਗਏ ਸੀਗੇ ਕੰਮ 'ਤੇ, ਕਹਿੰਦੇ ਮੈਂ ਦਾ ਦਸ ਔਰ ਪੰਦਰਾਂ ਮਿੰਟ ਦੇ ਵਿੱਚ ਵਿੱਚ ਆਇਆ ਕੰਮ ਨਿਪਟਾ ਕੇ। ਉਸ ਤੋਂ ਬਾਅਦ ਬਸ ਮੇਰੀ ਵਾਰੀ ਆ ਗਈ ਗੁਰਸ਼ੀਨ ਨੂੰ ਬਿਠਾਉਣ ਦੀ। ਇਸ ਵੇਲੇ ਆ ਕੇ ਇਹਨੇ ਕੋਈ ਕੱਪੜੇ ਚੇਂਜ ਨਹੀਂ ਕਰਨੇ ਹੁੰਦੇ ਬਸ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਬੱਚੇ ਹੈਗੇ ਮੂਡ ਦੇ ਆਂਦੇ। ਬਸ ਇਹਨੂੰ ਇਹ ਹੁੰਦਾ ਕਿ ਮੈਂ ਜੋ ਵੀ ਖ ਸਮਾਨ ਵਗੈਰਾ ਲੈ ਕੇ ਆਈ ਹਾਂ ਖੇਡਣ ਵਾਸਤੇ ਮੈਨੂੰ ਹੁਣੇ ਹੀ ਦੇ ਦਿਓ ਫਟਾਫਟ। ਨਾ ਤਾਂ ਇਹਨੇ ਪਾਣੀ ਪੀਣਾ ਹੁੰਦਾ, ਨਾ ਹੀ ਇਹਨੇ ਕੁਛ ਖਾਣਾ ਹੁੰਦਾ ਹੈ। ਅਤੇ ਬਸ ਇਹਨੂੰ ਇੱਥੇ ਖੇਡਣ ਵਾਸਤੇ ਮੈਂ ਕੋਈ ਨਾ ਕੋਈ ਇਹਦਾ ਵੇਸਟ ਫੈਬਰਿਕ ਰੱਖਿਆ ਹੋਇਆ, ਉਹ ਮੈਂ ਨੀਚੇ ਜ਼ਰੂਰ ਵਿਛਾ ਦਿੰਦੀ ਹਾਂ, ਕਿਉਂਕਿ ਬੱਚੇ ਜਦੋਂ ਖੇਡਦੇ ਆ ਨਾ, ਜਦੋਂ ਕਲੇ ਵਗੈਰਾ ਖੇਡਦੀ ਆ ਤਾਂ ਕੱਪੜਿਆਂ ਨੂੰ ਲੱਗ ਜਾਂਦੀ ਆ। ਸੋ ਬਸ ਇੱਥੇ ਮੈਂ ਉਹਨੂੰ ਚਾਦਰ ਵਗੈਰਾ ਵਿਛਾ ਕੇ ਉਹਦਾ ਸਮਾਨ ਉਹਨੂੰ ਦੇ ਦਿੱਤਾ। ਮੈਂ ਸੋਚਿਆ ਸੀ, ਮੈਂ ਕਿਹਾ ਚੱਲ ਉਨੀ ਦੇਰ ਤੱਕ ਮੈਂ ਆਪਣਾ ਕੰਮ ਵਗੈਰਾ ਨਿਪਟਾ ਲੈਂਦੀ ਹਾਂ।
ਬੰਦ ਕਰ ਦਿਓ।
ਚਲਾਣਾ ਆ।
ਮੈਂ
ਓਕੇ, ਆ ਰਹੀ ਹੂੰ।
ਇੱਕ ਚੀਜ਼ ਮੈਂ ਬਹੁਤ ਚੰਗੀ ਤਰੀਕੇ ਨਾਲ ਨੋਟ ਕੀਤੀ ਆ, ਜਦੋਂ ਵੀ ਆਪਾਂ morning ਜਲਦੀ ਉੱਠਦੇ ਹਾਂ, ਆਪਣੇ ਕੰਮ ਸੱਚੀ ਜਲਦੀ ਤਾਂ ਖਤਮ ਹੋ ਹੀ ਜਾਂਦੇ ਨੇ। ਜਿਸ ਦਿਨ ਮੈਂ ਲੇਟ ਉੱਠਦੀ ਹਾਂ, ਉਸ ਦਿਨ ਮੇਰੇ ਘਰ ਦਾ ਪੂਰਾ ਰੂਟੀਨ ਹੀ ਖਰਾਬ ਹੋ ਜਾਂਦਾ। ਸਵੇਰ ਦੇ ਕੰਮ ਦੁਪਹਿਰ ਨੂੰ ਹੁੰਦੇ, ਦੁਪਹਿਰ ਦੇ ਕੰਮ ਸ਼ਾਮ ਨੂੰ ਹੁੰਦੇ ਆ। ਸਾਰੇ ਘਰ ਦੇ ਕੰਮਾਂ ਨੂੰ ਟਾਈਮ 'ਤੇ ਕਰਨ ਦਾ ਬਸ ਇਹੀ ਸੌਖਾ ਤਰੀਕਾ, ਤੁਸੀਂ ਅਰਲੀ ਉੱਠੋ, ਅਰਲੀ ਉੱਠ ਕੇ ਪੂਰਾ ਪਲਾਨ ਬਣਾਓ ਕਿ ਤੁਸੀਂ ਅੱਜ ਪੂਰੇ ਦਿਨ ਦੇ ਵਿੱਚ ਕੀ ਕਰਨਾ ਜਾਂ ਫਿਰ ਕੀ ਨਹੀਂ ਕਰਨਾ। ਗੁਰਸ਼ੀਨ ਨੂੰ ਖੇਡੇ ਪਾ ਕੇ ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਕੰਮ ਰਹਿੰਦਾ ਸੀ ਪੋਚੇ ਦਾ, ਪੋਚਾ ਵਿਹੜੇ ਵਿੱਚ ਹੀ ਰਹਿ ਗਿਆ ਸੀ ਮਾਰ ਕੇ। ਉਸ ਤੋਂ ਬਾਅਦ ਮੈਂ ਆ ਗਈ ਕਿਚਨ ਦੇ ਵਿੱਚ ਔਰ ਉਹਦਾ ਟਾਈਮ ਹੋ ਗਿਆ ਸੀਗਾ ਹੁਣ ਰੋਟੀ ਦਾ, ਕਿਉਂਕਿ ਸਵੇਰੇ ਉਹਨੂੰ ਮੈਂ ਫਰੂਟ ਦਿੱਤਾ ਸੀਗਾ ਟਿਫਨ ਦੇ ਵਿੱਚ ਔਰ ਇਸ ਕੁ ਵੇਲੇ ਉਹਨੂੰ ਪੂਰੀ ਭੁੱਖ ਲੱਗੀ ਹੁੰਦੀ ਆ। ਇੱਕ ਪਰੌਂਠੀ ਜਾਂ ਫਿਰ ਇੱਕ ਰੋਟੀ ਤਾਂ ਮੈਂ ਉਹਨੂੰ ਘੱਟ ਤੋਂ ਘੱਟ ਕਹਿੰਦੀ ਹੁੰਦੀ ਆ ਕਿ ਫੋਰਸਫੁਲੀ ਵੀ ਕਈ ਵਾਰ ਮੈਨੂੰ ਖਵਾਉਣੀ ਪੈਂਦੀ ਆ ਕਿ ਤੂੰ ਆਪਣੀ ਫਿਨਿਸ਼ ਕਰ। ਅਤੇ ਕਈ ਵਾਰ ਮੈਂ ਉਹਨੂੰ ਪੁੱਛ ਕੇ ਬਣਾ ਲੈਂਦੀ ਹਾਂ, ਕਈ ਵਾਰ ਮੈਂ ਉਹਨੂੰ ਪੁੱਛ ਕੇ ਨਹੀਂ ਬਣਾਉਂਦੀ। ਪੁੱਛ ਕੇ ਮੈਂ ਤਾਂ ਬਣਾ ਲੈਂਦੀ ਹਾਂ ਕਿਉਂਕਿ ਮੇਰੇ ਲਈ ਵੀ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਸੀ, ਉਹਦਾ ਕੀ ਦਿਲ ਕਰਦਾ ਖਾਣ ਵਾਸਤੇ ਮੈਂ ਉਹ ਬਣਾ ਦਿੰਦੀ ਹਾਂ। ਕਈ ਵਾਰ ਉਹ ਥੋੜ੍ਹੇ ਜਿਹੇ ਮਚਲੇ ਜਿਹੇ ਕਰਦੀ ਰਹਿੰਦੀ ਹੈ ਤਾਂ ਫਿਰ ਮੈਂ ਆਪਣੀ ਮਰਜ਼ੀ ਨਾਲ ਬਣਾ ਦਿੰਦੀ ਹਾਂ। ਬਸ ਹੁਣ ਉਹਦੇ ਵਾਸਤੇ ਮੈਂ ਇੱਥੇ ਪਲੇਨ ਪਰੌਂਠੀ ਬਣਾਈ ਹੈ ਅਤੇ ਨਾਲ ਉਹਨੂੰ ਦਹੀਂ ਦੇ ਦੇ ਦੂੰਗੀ। ਦਹੀਂ ਵਿੱਚ ਹਲਕੀ ਜਿਹੀ ਮੈਂ ਚੀਨੀ ਜ਼ਰੂਰ ਪਾ ਦਿੰਦੀ ਹੁੰਦੀ ਹਾਂ। ਨਾਲ ਮੇਰਾ ਵੀ ਰੋਟੀ ਦਾ ਟਾਈਮ ਹੋ ਗਿਆ ਸੀ, ਮੈਂ ਕਿਹਾ ਪਹਿਲਾਂ ਇਹਨੂੰ ਮੈਂ ਖਵਾ ਦਿੰਦੀ ਹਾਂ, ਬਾਅਦ ਵਿੱਚ ਮੈਂ ਖਾਊਂਗੀ, ਕਿਉਂਕਿ ਥੋੜ੍ਹਾ ਜਿਹਾ ਟਾਈਮ ਲੈ ਲੈਂਦੀ ਹੈ ਰੋਟੀ ਖਾਣ ਵਾਸਤੇ। ਅੱਜ ਨਾ ਮੈਂ morning ਕੱਪੜੇ ਵੀ ਧੋ ਦਿੱਤੇ ਸੀਗੇ ਔਰ ਮੈਂ ਦੱਸਣਾ ਹੀ ਭੁੱਲ ਗਈ ਸੀ। ਸਾਰੇ ਘਰ ਦੇ ਮਤਲਬ morning ਘਰ ਦਾ ਕੰਮ ਸਟਾਰਟ ਕਰਨ ਤੋਂ ਪਹਿਲਾਂ ਮੈਂ ਸਵੇਰੇ ਸਾਜਰੇ ਕੱਪੜੇ ਵੀ ਲਗਾ ਦਿੱਤੇ ਸੀ ਧੋਣ ਵਾਸਤੇ, ਜ਼ਿਆਦਾ ਹੋ ਗਏ ਸੀ। ਹੁਣ ਦੋ ਦਿਨ ਹੋ ਗਏ ਸੀ ਕੱਪੜੇ ਮੈਂ ਧੋਤੇ ਨਹੀਂ ਸੀਗੇ। ਹਜੇ ਮੈਂ ਲਾਣੇ, ਉੱਪਰ ਧੁੱਪ ਬਹੁਤ ਜ਼ਿਆਦਾ ਤੇਜ਼ ਵਾ ਔਰ ਕੱਪੜਿਆਂ ਦਾ ਰੰਗ ਵੀ ਫੇਟ ਹੋ ਜਾਂਦਾ ਆ। ਮੈਨੂੰ ਇਹ ਵੀ ਕਾਹਲੀ ਪਈ ਹੋਈ ਸੀ, ਮੈਂ ਕਿਹਾ ਫਟਾਫਟ ਮੈਂ ਲਾਹ ਕੇ ਲੈ ਕੇ ਆਣੇ ਆ। ਪਹਿਲਾਂ ਗੁਰਸ਼ੀਨ ਨੂੰ ਮੈਂ ਰੋਟੀ ਖਵਾ ਦੂੰਗੀ, ਉਸ ਤੋਂ ਬਾਅਦ ਫਿਰ ਜਿਹੜੇ ਕੱਪੜੇ ਵਗੈਰਾ ਲਾਹ ਕੇ ਲੈ ਕੇ ਆਉਂਗੀ। ਤੈਅ ਕਦੋਂ ਮਾਰਨੇ ਮੈਨੂੰ ਹਜੇ ਪਤਾ ਨਹੀਂ, ਅੱਜ ਸ਼ਾਮ ਨੂੰ ਟਾਈਮ ਲੱਗਿਆ ਤਾਂ ਅੱਜ ਹੀ ਮਾਰ ਦੂੰਗੀ। ਚਲਿਏ ਫਿਰ, ਮੈਂ ਤਾਂ ਵੀਡੀਓ ਦੀ ਕਰਨ ਲੱਗੀ ਸੀ ਇੱਥੇ ਹੀ ਐਂਡਿੰਗ। ਔਰ ਵਲੌਗ ਅੱਜ ਦਾ ਤੁਹਾਨੂੰ ਕਿੱਦਾਂ ਦਾ ਲੱਗਿਆ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਮੈਂ ਤੁਹਾਨੂੰ ਜਲਦੀ ਹੀ ਅਗਲੇ ਵਲੌਗ ਦੇ ਵਿੱਚ ਮਿਲੂੰਗੀ। Lots of love, the mommy life, take care and bye bye.